ਚਲੋ ਜੀ, ਚਲੋ।
ਇੱਕ ਮਿੰਟ ਵੀਰੇ।
ਕੇਸ ਕੀਤਾ ਜਾ
ਸਿਹਤ ਕਿੱਦਾਂ ਹੁਣ ਉਹਨਾਂ ਦੀ?
He's fine, he's fine.
ਠੀਕ ਹੈ।
He's fine, sir, he's fine. Thank you.
ਕੋਈ ਗੱਲਬਾਤ ਹੋਈ ਸਰ ਮਿਲਣ ਵਗੈਰਾ? ਸਰ, ਹਾਲੇ ਵੀ ਕੋਈ ਸਾਹਿਬ ਨੂੰ ਮਿਲੋਗੇ?
ਨਹੀਂ, ਨਹੀਂ ਸਰ, ਥ੍ਰੈਟ ਕੋਈ ਨਹੀਂ ਆ ਰਿਹਾ sir, we just want to know the scene ਬਸ, ਹੋਰ ਕੁਝ ਨਹੀਂ।
ਗ੍ਰਿਫਤਾਰੀ ਤਾਂ ਹੋ ਚੁੱਕੀ ਹੈ। ਕੋਈ ਦੁਸ਼ਮਣੀ ਸੀਗੀ ਕਿਸੇ ਨਾਲ?
ਅਰੇ ਨਹੀਂ ਸਰ, ਸਭ ਕੁਝ ਸ਼ਰੀਫ ਬੰਦਾ ਹੈ ਤਾਂ ਕੀ ਕੁਝ ਨਹੀਂ, ਹਾਂ, ਇੱਦਾਂ ਕੁਝ ਨਹੀਂ ਹੈਗਾ, ਐਵਰੀਥਿੰਗ is fine.
ਤੇ ਬੰਦੇ ਫੜੇ ਗਏ ਨੇ ਸਰ?
ਹਾਂ, ਬੰਦੇ ਪਕੜੇ।
ਹਾਂ, ਪੁਲਿਸ ਕਹਿ ਰਹੀ ਬੰਦੇ ਫੜੇ ਗਏ, ਬਾਕੀ ਅਜੇ ਸਾਨੂੰ ਕੋਈ ਆਫੀਸ਼ੀਅਲੀ ਅਪਡੇਟ ਨਹੀਂ ਆਇਆ, we are waiting for that.
ਕੋਈ ਗੱਲਬਾਤ ਕਰੋਗੇ ਸਰ ਹੁਣ ਕਿਸੇ ਨਾਲ?
ਹਾਂਜੀ, ਕਰਾਂਗੇ ਸਰ, ਬਿਲਕੁਲ ਕਰਾਂਗੇ ਸਰ। Thank you.
Thank you ਜੀ।
ਦੇਖੋ ਜੀ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵਿਗੜੀ ਹੋਈ ਹੈ ਕਿ ਇੱਕ ਇਨਸਾਨ ਆਪਦੀ ਦੁਕਾਨ ਤੇ ਸ਼ਾਂਤੀ ਦੇ ਨਾਲ ਆਪਦਾ ਵਪਾਰ ਕਰ ਰਿਹਾ ਹੈ ਔਰ ਪਹਿਲਾਂ ਦੋ ਅਸੇਲੈਂਟਸ ਆਉਂਦੇ ਆ, ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਫਾਇਰ ਮਿਸ ਹੋ ਜਾਂਦਾ ਹੈ। 25 ਮਿੰਟਾਂ ਬਾਅਦ ਫਿਰ ਉਹੀ ਦੁਬਾਰਾ ਆਉਂਦੇ ਹੈ ਔਰ ਉਹਦੇ ਗੋਲੀ ਲੱਗਦੀ ਹੈ। ਤਾਂ ਪਰਮਾਤਮਾ ਦੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਗੋਲੀ ਲੱਗਣ ਦੇ ਬਾਵਜੂਦ ਉਹਨਾਂ ਦੀ ਜਾਨ ਬਚ ਗਈ। ਮੈਂ ਹੁਣੇ ਉਹਨਾਂ ਦਾ ਪਤਾ ਲੈ ਕੇ ਆਈ ਹਾਂ, ਸਰਜਰੀ ਖਤਮ ਹੋਈ ਸੀ। ਅੱਖ ਦੇ ਕੋਲੋਂ ਇੱਥੋਂ ਗੋਲੀ ਲੱਗੀ ਹੈ ਤੇ ਅੱਖ ਦੇ ਨੀਚੋਂ ਗੋਲੀ ਲੰਘ ਗਈ ਤੇ ਹਜੇ ਤਾਂ ਉਹ ਅੱਖ ਦੇ ਨੀਚੇ ਵਾਲਾ ਪਾਰਟ, ਉਹਦੀ ਸਰਜਰੀ ਹੋਈ ਹੈ। ਪਰ ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੀ ਹਾਂ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਪਹਿਲਾਂ ਕਦੀ ਵੇਖਣ ਨੂੰ ਨਹੀਂ ਸੀ ਮਿਲੀਆਂ। ਤੁਸੀਂ ਲੋਕ ਨਾ ਤਾਂ ਆਪਦੇ ਘਰਾਂ 'ਚ ਸੁਰੱਖਿਅਤ ਹੈ, ਨਾ ਆਪਦੀਆਂ ਦੁਕਾਨਾਂ 'ਤੇ ਸੁਰੱਖਿਅਤ ਹੈ। ਤੁਸੀਂ ਸੁੱਤੇ ਪਏ ਹੋ, ਤੁਸੀਂ ਕਰ ਕੀ ਰਹੇ ਹੋ? ਔਰ ਇਹ ਬੜੀ ਚਿੰਤਾਜਨਕ ਸਥਿਤੀ ਹੈ ਸਾਡੇ ਸੂਬੇ ਦੀ। ਔਰ ਜੇ ਸਰਕਾਰ ਇਸ ਚੀਜ਼ ਨੂੰ ਲੈ ਕੇ ਅਵੇਅਰ ਨਹੀਂ ਔਰ ਜੇ ਸਰਕਾਰ ਦਾ ਧਿਆਨ ਹੀ ਨਹੀਂ ਇਸ ਚੀਜ਼ ਦੇ ਵੱਲ, ਤਾਂ ਸਰਕਾਰ ਬੈਠੀ ਕਿਉਂ ਕੁਰਸੀ ਤੇ? ਇਦੋਂ ਤਾਂ ਸਰਕਾਰ ਰਿਜ਼ਾਈਨ ਕਰ ਦੇ।
ਤੁਸੀਂ ਸੀਪੀ ਸਾਹਿਬ ਨੂੰ ਵੀ ਮਿਲੇ, ਉਹਨਾਂ ਨੂੰ ਕੀ ਗੱਲਬਾਤ ਹੋਈ ਹੈ?
ਉਹਨਾਂ ਨੂੰ ਇਹ ਬੇਨਤੀ ਕਰਕੇ ਆਂਦੀ ਹੈ, ਉਹਨਾਂ ਨੇ ਸਾਨੂੰ, ਦੇਖੋ, ਹਜੇ ਜਦੋਂ ਤੱਕ ਇਹ ਪਤਾ ਨਹੀਂ ਲੱਗਦਾ ਕਿ ਗੋਲੀ ਲੱਗੀ ਕਿਉਂ, ਜਦੋਂ ਤੱਕ ਇਹ ਸਿਚੁਏਸ਼ਨ ਕਲੀਅਰ ਨਹੀਂ ਹੁੰਦੀ, ਉਦੋਂ ਤੱਕ ਤਾਂ ਸਾਰਾ ਕੁਝ ਹਵਾ 'ਚ ਹੈ।
ਮੈਮ, ਉਹ
ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਇਹ ਲੋਕ ਕੌਣ ਸੀ, ਇਹਨਾਂ ਨੇ ਕਿਉਂ ਅਟੈਕ ਕੀਤਾ, ਕਾਰਨ ਕੀ ਰਿਹਾ ਇਹਦੇ ਪਿੱਛੇ। ਇਸ ਮੰਗ ਨੂੰ ਲੈ ਕੇ ਅਸੀਂ ਸਾਰੀ ਕਾਂਗਰਸ ਪਾਰਟੀ ਲੁਧਿਆਣਾ ਦੀ, ਜਿਹਦੇ ਵਿੱਚ ਜਿੰਨੇ ਵੀ ਕਾਂਗਰਸ ਦੇ ਐਕਸ ਐਮਐਲਏਜ਼ ਨੇ, ਅਸੀਂ ਸਾਰੇ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਕੋਲੇ ਗਏ ਸੀ ਤੇ ਉਹਨਾਂ ਕੋਲੇ ਮੰਗ ਕਰਕੇ ਆਏ। ਤੇ ਮੈਂ ਬਾਰ-ਬਾਰ ਇਹ ਬੇਨਤੀ ਕਰਦੀ ਹਾਂ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਇਹ ਹੋਇਆ ਕਿਉਂ ਤੇ ਇਹ ਲੋਕ ਕੌਣ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਮੈਮ, ਗੋਲੀ ਚਲਾਉਣ ਵਾਲੇ ਵੀ ਫੜੇ ਗਏ ਨੇ ਜੀ ਰਾਤ।
ਐਕਸਟੋਰਸ਼ਨ ਕਾਲ ਲਗਾਤਾਰ ਆ ਰਹੀਆਂ, ਲੋਕਾਂ ਨੂੰ ਧਮਕੀਆਂ ਦਿੱਤੀ ਜਾ ਰਹੀਆਂ ਨੇ, ਲੱਗਦਾ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ।
ਲਾਅ ਐਂਡ ਆਰਡਰ, ਮੈਂ ਤੁਹਾਨੂੰ ਇਹੀ ਬਾਰ-ਬਾਰ ਬੇਨਤੀ ਕਰ ਰਹੀ ਹਾਂ ਕਿ ਲਾਅ ਐਂਡ ਆਰਡਰ ਪੂਰੇ ਪੰਜਾਬ ਭਰ ਦੇ ਵਿੱਚ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕਦਮ ਖਤਮ ਹੋ ਚੁੱਕਿਆ ਔਰ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਲੋਕ ਰਹਿਣਗੇ ਕਿਵੇਂ ਇੱਥੇ? ਮੈਨੂੰ ਤੁਸੀਂ ਜਵਾਬ ਦਿਓ ਇਸ ਗੱਲ ਦਾ। ਸਰਕਾਰ ਬਣਾਈ ਕਿਉਂ ਹੈ? ਜੇ ਸਰਕਾਰ ਤੋਂ ਸੂਬਾ ਨਹੀਂ ਚੱਲ ਰਿਹਾ ਤਾਂ ਕਿਰਪਾ ਕਰਕੇ ਰਿਜ਼ਾਈਨ ਕਰ ਦਿਓ।
ਮੈਮ
ਸਰਕਾਰ ਤਾਂ ਮੈਮ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਰੰਗਲਾ ਪੰਜਾਬ ਬਣਾਉਣਾ ਇਹ ਕਰਨਾ, ਉਹ ਕਰਨਾ।
ਦੇਖੋ ਜੀ, ਦਾਅਵੇ ਕਰਨਾ ਅਲੱਗ ਚੀਜ਼ ਹੁੰਦੀ ਹੈ ਔਰ ਜੋ ਰਿਐਲਿਟੀ ਦੇ ਵਿੱਚ ਨਜ਼ਰ ਆ ਰਿਹਾ ਉਹ ਅਲੱਗ ਚੀਜ਼ ਹੈ। ਜੋ ਅਸੀਂ ਨਜ਼ਰ ਆ ਰਿਹਾ ਸਾਨੂੰ ਸ਼ਰੇਆਮ, ਉਹ ਇਹ ਹੈ ਕਿ ਪਰਸੋਂ ਅੰਮ੍ਰਿਤਸਰ ਦੇ ਵਿੱਚ ਕੋਈ ਆਪਦੇ ਘਰੇ ਬੈਠਾ ਸੀ, ਘਰੇ ਆ ਕੇ ਉਹਨਾਂ ਦੇ ਮੂੰਹ ਤੇ ਨਕਾਬ ਵੀ ਨਹੀਂ ਪਾਏ। ਮਤਲਬ ਔਰ NRI ਤੇ ਘਰੇ ਬੈਠੇ ਤੇ ਗੋਲੀਆਂ ਚੱਲ ਗਈਆਂ ਇਹਨਾਂ ਤੇ। ਅੱਜ ਮੈਂ ਹੁਣ ਪਤਾ ਲੈ ਕੇ ਆਈ ਹਾਂ, ਲੁਧਿਆਣਾ ਦੇ ਵਿੱਚ ਇੱਕ ਦੁਕਾਨ ਤੇ ਗੋਲੀਆਂ ਚੱਲ ਗਈਆਂ। ਇਹ ਆਮ ਤਰ੍ਹਾਂ ਦੇ, ਇਹ ਆਮ ਹਾਦਸੇ ਪੂਰੇ ਪੰਜਾਬ ਭਰ ਦੇ ਵਿੱਚ ਹੋ ਰਹੇ ਹੈ।
ਮੈਮ, ਜਿਨ੍ਹਾਂ ਨੇ ਕੱਲ ਗੋਲੀ ਚਲਾਈ ਹੈ, ਇਹਨਾਂ ਨੇ ਇੱਕ ਹਫ਼ਤਾ ਪਹਿਲਾਂ ਸਰਾਭਾ ਨਗਰ ਦੇ ਵਿੱਚ ਇੱਕ NRI ਦੇ ਘਰ ਦੇ ਬਾਹਰ ਵੀ ਗੋਲੀਆਂ ਚਲਾਈਆਂ ਸੀ, ਸੇਮ ਉਹੀ ਬੰਦੇ ਨੇ।
ਤੇ ਸਰਕਾਰ ਸੁੱਤੀ ਪਈ ਹੈ? ਮੈਂ ਇਹ ਪੁੱਛਣਾ ਚਾਹੁੰਦੀ ਹਾਂ।
ਚਾਹੁੰਦਾ ਤੇ ਪ੍ਰਸ਼ਾਸਨ ਫੜ ਸਕਦਾ ਸੀ ਉਹਨਾਂ ਨੂੰ।
ਬਿਲਕੁਲ ਫੜ ਸਕਦਾ ਸੀ, ਪ੍ਰਸ਼ਾਸਨ ਚਾਹਵੇ ਕੀ ਨਹੀਂ ਕਰ ਸਕਦਾ। ਪਰ ਇਹਨਾਂ ਮੋਗੇ ਤੋਂ ਬੰਦੇ ਫੜੇ ਗਏ ਆ, ਪਰ ਜਦੋਂ ਤੱਕ ਇਸ ਚੀਜ਼ ਬਾਰੇ ਸਾਨੂੰ ਕਲੈਰਿਟੀ ਨਹੀਂ ਆਉਂਦੀ ਕਿ ਇਹ ਬੰਦੇ ਕੌਣ ਸੀ, ਕਿਉਂ ਹੋਇਆ, ਕਿਉਂ ਕੀਤਾ ਗਿਆ, ਉਦੋਂ ਤੱਕ ਤਾਂ ਰੋਸ ਹੈ।
ਰਾਤ ਵੀ ਕਾਬੂ ਕੀਤਾ ਗਿਆ, ਮੋਗੇ ਤੋਂ ਫੜੇ ਗਿਆ ਜੀ ਰਾਤ।
ਹੁਣ ਤੁਸੀਂ ਮਿਲ ਕੇ ਆਏ ਹੋ, ਕਿੱਦਾਂ ਸਿਹਤ ਠੀਕ ਆ ਉਹਨਾਂ ਦੀ?
ਨਹੀਂ ਜੀ ਨਹੀਂ, ਉਹ ਅਨਕੌਂਸ਼ੀਅਸ ਸਨ, ਹੋਸ਼ ਨਹੀਂ ਸੀ ਉਹਨਾਂ ਨੂੰ ਤੇ ਸਰਜਰੀ ਚੋਂ ਬਾਹਰ ਨਿਕਲੇ। ਦੇਖੋ, ਤਾਂ ਪੇਸ਼ੈਂਟ ਹੈ ਨਾ, ਜਦੋਂ ਇੰਨੀ ਵੱਡੀ ਵਾਰਦਾਤ ਹੁੰਦੀ ਹੈ ਔਰ ਗੋਲੀ ਲੱਗਦੀ ਹੈ, ਤੁਸੀਂ ਕੀ ਉਮੀਦ ਕਰਦੇ ਹੋ ਕਿ ਇਨਸਾਨ ਦਾ ਕੀ ਹਾਲ ਹੋਊਗਾ? ਮੈਂ ਤਾਂ ਇੱਕੋ ਗੱਲ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਾਨ ਬਚ ਗਈ।
ਕਾਂਗਰਸ ਦੇ ਮੁੱਦਾ ਐਮ
ਉਹ ਪਰਿਵਾਰਕ ਮੈਂਬਰ ਤਾਂ ਇਹ ਵੀ ਕਹਿ ਰਹੇ, ਕਹਿੰਦੇ ਕੋਈ ਦੁਸ਼ਮਣੀ ਵੀ ਨਹੀਂ ਸੀ।
ਦੇਖੋ, ਕੋਈ ਦੁਸ਼ਮਣੀ ਨਹੀਂ ਸੀ, ਸ਼ਰੀਫ ਬੜਾ ਅੱਛਾ ਪਰਿਵਾਰ ਹੈ, ਕੋਈ ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਲੈਣਾ ਦੇਣਾ ਨਹੀਂ। ਇਸੇ ਗੱਲ ਤੇ ਪਰਿਵਾਰ ਬਹੁਤ ਪਰੇਸ਼ਾਨ ਹੈ ਕਿ ਅਸੀਂ ਤਾਂ ਕਿਸੇ ਦਾ ਦੇਣਾ ਨਹੀਂ ਲੈਣਾ ਨਹੀਂ, ਸਾਡੇ ਤੇ ਹੋਇਆ ਕਿਉਂ?
ਕਾਰੋਬਾਰ ਲਈ ਲੱਗਦਾ ਹੈ ਕਿ ਪੰਜਾਬ 'ਚ ਹੁਣ ਮਾਹੌਲ ਸੁਖਾਵਾ ਨਹੀਂ ਰਿਹਾ ਮੈਮ?
ਦੇਖੋ, ਅੱਜ ਮਾਹੌਲ ਸੁਖਾਵਾ ਨਹੀਂ, ਪਰ ਮੈਂ ਸਰਕਾਰ ਨੂੰ ਬਾਰ-ਬਾਰ ਇਹ ਬੇਨਤੀ ਕਰ ਰਹੀ ਹਾਂ ਕਿ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੇ ਕਾਰੋਬਾਰੀਆਂ ਵਾਸਤੇ ਜੇ ਇਸ ਤਰ੍ਹਾਂ ਦਾ ਡਰ ਦਿਲ ਦੇ ਵਿੱਚ ਪੈਦਾ ਹੋ ਗਿਆ ਔਰ ਜਿੰਨੇ ਇਸ ਤਰ੍ਹਾਂ ਦੇ ਲੋਕ ਹੈ ਜੀ ਉਹ ਇਸ ਤਰ੍ਹਾਂ ਬੇਖੌਫ ਹੋ ਕੇ ਲੋਕਾਂ ਦੀਆਂ ਘਰਾਂ ਦੁਕਾਨਾਂ ਦੇ ਵਿੱਚ ਗੋਲੀਆਂ ਮਾਰਦੇ ਰਹੇ, ਤਾਂ ਸਰਕਾਰ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਮੈਂ ਬਾਰ-ਬਾਰ ਇੱਕੋ ਹੀ ਗੱਲ ਕਰ ਰਹੀ ਹਾਂ।
ਮੌਨਸੂਨ ਸੈਸ਼ਨ ਆ ਰਿਹਾ, ਗੱਲ ਚੁੱਕੀ ਜਾਏਗੀ ਮੁੱਦਾ ਐਮਐਲਏ ਚੁੱਕਣਗੇ?
ਡੈਫੀਨੇਟਲੀ ਚੱਕੀ ਜਾਊ, ਡੈਫੀਨੇਟਲੀ।
ਇੱਕ ਮੈਮ, ਗਿੱਦੜਬਾਹਾ ਦੇ ਵਿੱਚ ਇਲੈਕਸ਼ਨ ਹੋਣੀ ਹੈ, ਸੋ ਕਿਆਸ ਰਹੀਆਂ ਚੱਲ ਰਹੀ ਹੈ ਕਿ ਤੁਸੀਂ
ਇਹ ਤੁਹਾਨੂੰ ਸਮਾਂ ਆਉਣ ਤੇ ਪਤਾ ਲੱਗ ਜੂਗਾ। Thank you.
ਤੁਹਾਡੀ ਤਿਆਰੀ ਹੈ ਵੈਸੇ ਮੈਮ?
ਇਹ।